ਬਸ। ਲਓ ਵੀ ਮਿੱਤਰੋ, ਮੁੰਡੇ ਟਰਾਂਸਮੀਟਰ ਫਿੱਟ ਕਰ ਰਹੇ ਨੇ ਲੇਜ਼ਰ ਲਾਉਣ ਵਾਸਤੇ। ਆ ਪੱਗ ਵਾਲਾ ਮੁੰਡਾ ਆਪਣਾ ਰਿਸ਼ਤੇਦਾਰ ਆ, ਇਹਦਾ ਨੰਬਰ ਦੇ ਦਾਂਗੇ ਜੇ ਕਿਸੇ ਨੇ ਲੇਜ਼ਰ ਕਰਾ ਲਵਾਉਣਾ ਹੋਵੇ। ਉਹ ਤਾਂ ਪੱਠਾ ਸਾਡਾ ਪੂਰਾ ਸਿਰੇ ਦਾ ਬੰਦਾ, ਟੈਟੂ ਬਣੇ ਹੋਏ ਨੇ ਉਹਦੇ, ਟੈਟੂ ਵੀ ਦਿਖਾਉਣੇ ਨੇ ਉਹਦੇ ਇੱਕ ਦਿਨ ਕੱਲਾ ਕੱਲਾ, ਪੰਜ ਸੱਤ ਭਾਗ ਬਣਨਗੇ ਵੀਡੀਓ ਦੇ। ਦੇਖੋ ਭਾਈ, ਲੇਜ਼ਰ ਲਾਉਣਾ ਕਿਹੜਾ ਸੌਖਾ, ਪਹਿਲਾਂ ਇੰਨਾ ਕੁਝ ਕਰਨਾ ਪੈਂਦਾ।
ਆ ਤਾਰਾਂ ਵੱਢੀਆਂ ਕਿੰਨੀਆਂ ਹੋਈਆਂ?
ਤਾਰਾਂ ਪਹਿਲਾਂ ਹੀ ਬਾ ਕਰਤਾ ਆਪਾਂ ਨੇ ਉਹੀ ਬਸ ਤੱਕ ਨਾਲ ਹੀ ਖੜਾ ਕਰਤਾ।
ਇਹ ਇਹ ਜਿਹੜਾ ਹੁਣ ਤਾਂ ਕਰਿਆ, ਉੱਥੋਂ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਸਹੀ ਹੋ ਗਿਆ?
ਇਹ ਨਹੀਂ, ਉਹ ਸਹੀ ਕਰਦਾ ਉਹਦੇ ਘੁਮਾ ਕੇ ਆਹ ਉਹਦੇ ਘੁਮਾਉਂਦਾ, ਇਹ ਉਹਦੇ ਲੈਵਲ ਚ ਆਉਂਦਾ,
ਅੱਛਾ, ਜੋ ਇਹਦੇ ਉਹਦੇ ਲੈ ਕਿਹਦੇ ਕਿਹਦੇ ਲੈਵਲ ਚ ਆਉਣਾ?
ਇਹਦੇ ਲੈਵਲ ਚ ਉਹਨੇ ਆਉਣਾ।
ਉਹਨੇ ਆਉਣਾ।
ਹਾਂ,
ਲੋਟ ਆ, ਬੈਠਾ ਚਲਾਏਗਾ
ਖੜ ਜਾ ਮਾੜਾ ਜਿਹਾ ਹੋਰ ਕਰਨ ਦੇ।
ਇਹਦਾ ਇੰਡੀਕੇਟਰ ਲਾ ਮਾੜੀ, ਵਧੀਆ ਬਣੂ।
ਨਹੀਂ ਉਧਰੋਂ
ਜਿਹੜਾ ਇਹ ਦੇ ਕੇ ਦੇਖ ਵੀ ਜੇ ਹਲੇ ਤਿੰਨ ਚਾਰ ਮਿੰਟ ਦੀ ਗੱਲ ਆ।
ਯਾਰ ਬਾਹਰ ਘੁਮਾ
ਭਾਈ ਸਾਡਾ ਆਈਫੋਨ ਆਈਫੋਨ ਆ ਉਹ
ਇੱਧਰ ਆ ਕੇ ਦਿਖਾ ਇਹਨੂੰ।
ਇੱਧਰ ਦਿਖਾ ਵੀ ਜਿਹੜੀ ਚੀਜ਼ ਆ, ਆਪਦੀ ਸ਼ਕਲ ਦਾ ਨਹੀਂ।
ਹਾਂ, ਇੱਧਰ ਦਿਖਾ।
ਬੈਟਰ ਵਾਲਾ ਜਾ ਓਏ।
ਹੁਣ ਇਹ ਘੁਮਾ ਕੇ ਖੱਤੇ ਦਾ ਲੈਵਲ ਸੈੱਟ ਹੋਇਆ ਵੀਰੇ ਕਿ ਨਹੀਂ? ਵਧੀਆ ਰੱਖ ਹੁਣ, ਮਗਰ ਰੱਖ, ਇਹਦੇ ਮਗਰ ਦਿਖਾ। ਇੱਥੋਂ ਹੁਣ ਮਤਲਬ ਉੱਚਾ ਆਊ, ਉੱਥੋਂ ਭਰਨਾ ਇਹਨੇ। ਆਏ ਆ ਜਾ ਮਗਰ ਨੂੰ, ਠੀਕ ਆ।
ਹਾਂ ਹਾਂ, ਮੈਨੂੰ ਪਤਾ ਲੱਗ ਗਿਆ।
ਆ ਦੇ ਕੀ ਲੱਗ ਗਿਆ ਮਾਰਨ।
ਹੂੰ ਹੂੰ।
ਜ਼ੂਮ ਲੈ ਲੈ ਥੋੜੀ ਜੀ,
ਨਹੀਂ, ਜ਼ੂਮ ਨਹੀਂ ਆਉਣਾ, ਆਉਣ ਦੇ ਘੁੰਮ ਕੇ।
ਐ ਲੈ ਲੈ ਲੈ।
ਮੈਂ ਖੜ ਜਾ।
ਹਾਂ, ਉਰੇ ਖੜ ਜਾ। ਉਹ ਤੂਤੇ ਦੀ ਵੀ ਲੈ ਲਾ। ਇਹ ਤੂਤਾ ਜੱਟ ਹੈ, ਤੂਤਾ ਜੱਟ, ਇਹਦੀ ਲੈ ਲੈ ਸਮਾਰ ਕੇ ਤੂਤੇ ਜੱਟ ਦੀ। ਇਹ ਹੁਣ ਉਹਦੇ ਮੂਹਰੋਂ ਦਿਖਾਈ ਲੇਜ਼ਰ ਦੇ ਸਮਾਰ ਕੇ।
ਮਾਰ ਕੇ ਲੈ ਲਾ ਮਗਰੋਂ ਵੀ।
ਉਹਨੂੰ ਪ੍ਰੀਤ ਨੂੰ ਕਹਿ ਦੀ ਵੀ ਠੰਡੇ ਹੀ ਫੋਟੋ ਜਿਹੜੀ ਫੱਟ ਉਹ ਭਰੇ ਹੈਗਾ।
ਕੋਈ ਨਹੀਂ, ਕੋਈ ਨਹੀਂ, ਕੋਈ
ਮਿਲਾ ਲਈਦਾ ਹੁੰਦਾ ਸੀ ਤੇ ਮੌਕੇ।
ਕੋਈ ਨਹੀਂ, ਕੋਈ।